ਗੁਰਦਾਸਪੁਰ ਵਿੱਚ ਤਿਣਕਾ ਤਿਣਕਾ ਹੋਇਆ ਝਾੜੂ। ਕਾਂਗਰਸ ਪਾਰਟੀ ਦੇ ਉਮੀਦਵਾਰ ਵਰੁਣ ਸ਼ਰਮਾ ਨੇ ਗੁਰਦਾਸਪੁਰ ਵਿੱਚ ਵਾਰਡ ਨੰਬਰ 16 ਦੀ ਨਗਰ ਕੌਂਸਲ ਦੀ ਜਿਮਨੀ ਚੋਣ ਵਿੱਚ ਵੱਡੀ ਜਿੱਤ ਪ੍ਰਾਪਤ ਕੀਤੀ ਅਤੇ ਕਾਂਗਰਸ ਪਾਰਟੀ ਨੇ ਨਗਰ ਕੌਂਸਲ ਦੀਆਂ 29 ਦੀ 29 ਸੀਟਾਂ ਤੇ ਆਪਣਾ ਕਬਜ਼ਾ ਬਰਕਰਾਰ ਰੱਖਿਆ ਹੈ। ਇਹ ਸੀਟ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਲਈ ਮੁੱਛ ਦਾ ਸਵਾਲ ਸੀ। ਜਿੱਤ ਤੋਂ ਬਾਅਦ ਕਾਂਗਰਸੀਆਂ ਵੱਲੋਂ ਹਨੂਮਾਨ ਚੌਂਕ ਵਿੱਚ ਝਾੜੂਆਂ ਦਾ ਤਿਣਕਾ ਤਿਣਕਾ ਖਿਲਾਰ ਕੇ ਆਪਣੀ ਖੁਸ਼ੀ ਜ਼ਾਹਰ ਕੀਤੀ। ਇਸ ਚੋਣ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਵਰੁਣ ਸ਼ਰਮਾ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਦੀਪ ਸਿੰਘ ਬੇਦੀ ਨੂੰ 22 ਵੋਟਾਂ ਨਾਲ ਹਰਾ ਕੇ ਜਿੱਤ ਪ੍ਰਾਪਤ ਕੀਤੀ। LMI TV Punjab ਨਾਲ ਗੱਲਬਾਤ ਦੌਰਾਨ ਉਮੀਦਵਾਰ ਵਰੁਣ ਸ਼ਰਮਾ ਨੇ ਵੋਟਰਾਂ ਦਾ ਧੰਨਵਾਦ ਕੀਤਾ ਤੇ ਜਿੱਤ ਦਾ ਸਿਹਰਾ ਆਪਣੇ ਵਾਰਡ ਦੇ ਵੋਟਰਾਂ ਸਿਰ ਬੰਨ੍ਹਿਆ। ਉੱਥੇ ਹੀ ਗੁਰਦਾਸਪੁਰ ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਨੇ ਵਿਰੋਧੀ ਪਾਰਟੀ ਦੇ ਸੀਨੀਅਰ ਆਗੂਆਂ ਦੀ ਜੰਮ ਕੇ ਖਿਚਾਈ ਵੀ ਕੀਤੀ। ਆਓ ਵੇਖਦੇ ਹਾਂ LMI TV Punjab ਤੇ ਗੁਰਦਾਸਪੁਰ ਤੋਂ ਪੱਤਰਕਾਰ ਰੋਹਿਤ ਗੁਪਤਾ ਦੀ ਖਾਸ ਰਿਪੋਰਟ।
ਮੈਂ ਆਪਣੇ ਵੱਲੋਂ ਵਾਰਡ ਨੰਬਰ 16 ਦੇ ਗੁਰਦਾਸਪੁਰ ਸ਼ਹਿਰ ਦੇ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਇੱਕ ਇਲੈਕਸ਼ਨ ਦੇ ਆਉਂ ਹੀ ਜਿਵੇਂ ਪਤਾ ਨਹੀਂ ਕੋਈ ਸੀਐਮ ਦੀ ਇਲੈਕਸ਼ਨ ਹੁੰਦੀ ਹੈ ਜਾਂ ਕੋਈ ਪੀਐਮ ਦੀ ਇਲੈਕਸ਼ਨ ਹੁੰਦੀ ਹੈ। ਸਾਡੇ ਤੇ ਇਹਨਾਂ ਨੇ ਇੰਨਾ ਪ੍ਰੈਸ਼ਰਾਈਜ਼ ਕੀਤਾ ਵਾਰਡ ਵਾਸੀਆਂ ਨੂੰ ਸਰਕਾਰ ਨੇ, ਜੇ ਕੋਈ ਸਰਕਾਰੀ ਮੁਲਾਜ਼ਮ ਉਹਨੂੰ ਫੋਨ, ਉਹਨੂੰ ਥ੍ਰੈਟ, ਉਹਨੂੰ, ਤੇ ਫੇਰ ਵੀ ਆਪਾਂ ਕਿ ਇੱਕ ਹਫ਼ਤੇ ਜਿਵੇਂ ਐਮਐਲਏ ਸਾਹਿਬ ਨੇ ਪਹਿਲਾਂ ਵੀ ਦੱਸਿਆ ਕਿ ਇਹਨਾਂ ਨੇ ਤੇ ਕੋਈ ਨਸ਼ਾ ਨਹੀਂ ਛੱਡਿਆ, ਕੋਈ ਆਟੇ ਦੀ ਬੋਰੀਆਂ, ਕੀ ਜੂਸ, ਬਿਸਕਿਟ, ਪੂਰਾ ਇੰਦਰ ਦੀ ਚੱਕੀ ਤੋਂ ਪੂਰਾ ਜ਼ੋਰ ਲਾਇਆ, ਪੂਰਾ ਜ਼ੋਰ ਲਾਇਆ ਕਿ ਜਿਹੜੇ ਸਾਡੇ ਅਕਾਲੀ ਦਲ ਦੇ ਆਮ ਪਾਰਟੀ ਦੇ ਕੈਂਡੀਡੇਟ ਸੀ ਦੋਨੋਂ ਇੱਕ ਹੋ ਗਏ ਕਿ ਆਪਾਂ ਬਸ ਇਹਨੂੰ ਢਾਹ ਲਈਏ।
ਇੰਦਰ ਦੀ ਚੱਕੀ ਤੋਂ,
ਚਲੋ ਮੈਂ ਵਾਰਡ ਨੰਬਰ 16 ਦੇ ਵਾਸਤੇ ਬਹੁਤ ਇੱਕ ਉਹਨਾਂ ਨੇ ਇੱਕ ਸੁਨੇਹਾ ਦਿੱਤਾ, ਸਰਕਾਰ ਜਿਹਦੀ ਮਰਜ਼ੀ ਹੋਏ ਕੰਮ ਕਰਨ ਦਾ, ਵੋਟ ਉਹਨੂੰ ਹੀ ਜਿਹੜਾ ਕੰਮ ਕਰੂਗਾ। ਤੇ ਮੈਂ ਆਪਣੇ ਪ੍ਰਧਾਨ ਕਮੇਟੀ ਪ੍ਰਧਾਨ ਜੀ ਸਰਦਾਰ ਬਲਜੀਤ ਸਿੰਘ ਪਾਰਾ, ਐਮਐਲਏ ਸਾਹਿਬ ਸਰਦਾਰ ਵਰਿੰਦਰਮੀਤ ਸਿੰਘ ਪਾਰਾ, ਜਿਨ੍ਹਾਂ ਨੇ ਮੇਰੇ ਨਾਲ ਬਹੁਤ ਸਾਥ ਦਿੱਤਾ, ਅੱਗੇ ਹੋ ਕੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਲੈਕਸ਼ਨ ਲੜੇ ਤੇ ਇਲੈਕਸ਼ਨ ਜਿਤਾਇਆ।
ਦਬੜ ਭਾਜੀ।
ਕਿੱਦਾਂ ਦੇਖਦੇ ਹੋ? ਮੈਂ ਤੇ ਇਹ ਤੁਹਾਨੂੰ ਕਹਾਂਗਾ ਵੀ ਤੁਸੀਂ ਕਿੱਦਾਂ ਵੇਖਦੇ ਹੋ, ਤੁਸੀਂ ਪੱਤਰਕਾਰ ਜੇ। ਔਰ ਮੈਂ ਇਹ ਸਮਝਦਾ ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਦਾ ਗੁਰਦਾਸਪੁਰ ਦੀ ਲੋਕਾਂ ਦਾ, ਜਿਹੜੇ ਕਿ ਮੇਰੇ ਪਰਿਵਾਰ ਦੇ ਮੈਂਬਰ ਦੇ ਸਮਾਨ ਨੇ। ਔਰ ਲਗਾਤਾਰ ਜਦੋਂ ਦਾ 17 ਚੋਂ ਇਲੈਕਸ਼ਨ ਲੜ ਰਿਹਾ, ਅੱਜ ਤੱਕ ਕਦੇ ਵੀ ਗੁਰਦਾਸਪੁਰ ਦੇ ਮੇਰੇ ਪਰਿਵਾਰਾਂ ਨੇ ਮੇਰੀ ਪਿੱਠ ਨਹੀਂ ਲੱਗਣ ਦਿੱਤੀ ਔਰ ਹਮੇਸ਼ਾ ਕੰਮ ਨੂੰ ਵੋਟ ਪਾਈ ਆ। ਮੇਰਾ ਜਿਹੜੇ ਕੈਂਡੀਡੇਟ ਸੀਗਾ ਸਾਡਾ ਛੋਟਾ ਭਰਾ ਵਰੁਣ, ਇਹ ਪੰਡਤ ਤੀਰਥ ਰਾਮ ਜੀ, ਜਿਨ੍ਹਾਂ ਨੂੰ ਯਾਦ ਕੀਤੇ ਬਗੈਰ ਮੈਂ ਨਹੀਂ ਰਹਿ ਸਕਦਾ, ਜਿਨ੍ਹਾਂ ਦੇ ਨਾਂ ਦੇ ਨਾਲ ਕਾਂਗਰਸ ਜਾਣੀ ਜਾਂਦੀ ਸੀ, ਅੱਜ ਉਹਨਾਂ ਦੇ ਪੋਤਰੇ ਵਰੁਣ ਸ਼ਰਮਾ ਜੀ ਨੂੰ ਅਸੀਂ ਇੱਥੋਂ ਇਲੈਕਸ਼ਨ ਲੜਾਈ ਆ। ਔਰ ਜਿਹਦੇ ਘਰ ਘਰ ਅਸੀਂ ਗਏ, ਹਰ ਇੱਕ ਨੇ ਜਿਸ ਤਰ੍ਹਾਂ 17 ਚ 22 ਚ ਮੇਰੀ ਤਾਰੀਫ ਕੀਤੀ, ਉੱਦਾਂ ਵਰੁਣ ਸ਼ਰਮਾ ਦੀ ਤਾਰੀਫ ਕੀਤੀ ਔਰ ਲੋਕਾਂ ਨੇ ਜਿਹੜਾ ਫਤਵਾ ਦਿੱਤਾ। ਮੇਰੀ ਇਹ ਇਲੈਕਸ਼ਨ ਇੱਕ ਐਮਸੀ ਦੀ ਇਲੈਕਸ਼ਨ ਨਹੀਂ ਸੀ, ਇਹ ਇਲੈਕਸ਼ਨ ਵਰੁਣ ਸ਼ਰਮੇ ਤੇ ਜਿਹੜਾ ਆਪੋਜੀਸ਼ਨ ਤੋਂ ਲੜ ਰਿਹਾ ਤੇ ਉਹਦੀ ਨਹੀਂ ਸੀ। ਲੋਕ ਕਹਿੰਦੇ ਸੀ ਇਹ ਪਾੜੇ ਦੀ ਇਲੈਕਸ਼ਨ ਆ ਤੇ ਇੱਕ ਉਹਦੀ ਇਲੈਕਸ਼ਨ ਆ ਜਿਹਦਾ ਮੈਂ ਨਾਂ ਨਹੀਂ ਲੈਣਾ। ਔਰ ਅੱਜ ਜਿਹੜੀ ਇਹ ਇਲੈਕਸ਼ਨ ਮੈਂ ਸਮਝਦਾ ਕਿ ਮੇਰੀ ਇਕੱਲੀ ਉਸ ਬੰਦੇ ਨਾਲ ਨਹੀਂ ਸੀ। ਮੈਂ ਇੱਕ ਜ਼ਰੂਰ ਬੇਨਤੀ ਕਰਾਂਗਾ ਕਿ ਅੱਜ ਉਹਨਾਂ ਦੇ ਬੂਥ ਦੀਆਂ ਫੋਟੋਆਂ ਸਾਂਝੀਆਂ ਕਰਿਓ, ਜਿੱਥੇ ਲਗਭਗ 80% ਅਕਾਲੀ ਦਲ ਦੇ ਲੋਕ ਬੈਠੇ ਸੀਗੇ। ਔਰ ਜਿਹੜਾ ਦੋਨਾਂ ਭਰਾਵਾਂ ਦਾ ਅੰਦਰ ਖਾਤੇ ਪਰਦੇ ਦੇ ਪਿੱਛੇ ਅਲਾਇੰਸ ਆ, ਉਹ ਜ਼ਰੂਰ ਜਿਹੜਾ ਅਲਾਇੰਸ ਆ ਓਪਨਲੀ ਕਰਨ, ਤਾਂ ਜੋ ਜਿਹੜਾ ਡਾਕਖਾਨੇ ਚੌਂਕ 'ਚ ਬਾਰ-ਬਾਰ ਭਾਣਾ ਵਾਪਰਦਾ ਆ, ਉਹਨਾਂ ਦੀ ਸਰਕਾਰ ਦੇ ਵੇਲੇ ਵਾਪਰਿਆ ਸੀਗਾ, ਉਹ ਨਾ ਵਾਪਰੇ, ਕਿਉਂਕਿ ਲੋਕਾਂ ਨੂੰ ਪਤਾ ਲੱਗ ਜੇ ਕਿ ਪਰਦੇ ਦੇ ਪਿੱਛੇ ਨਹੀਂ ਹੋਣੇ, ਦੋਨੋਂ ਭਰਾ ਨੇ। ਪਰਦੇ ਦੇ ਪਿੱਛੇ ਜੱਫੀਆਂ ਪਾਉਣ ਦਾ ਕੀ ਫਾਇਦਾ ਆ ਕਿ ਤੁਸੀਂ ਫਿਰ ਉਹ ਜ਼ਰੂਰ ਮੈਂ ਸਮਝਦਾ ਕਿ ਉਸ ਜਗ੍ਹਾ ਦੇ ਉੱਤੇ ਜਿਹੜਾ ਭਾਣਾ ਉਸ ਸਮੇਂ ਵਾਪਰਿਆ ਸੀ, ਉਹ ਦੁਬਾਰਾ ਨਹੀਂ ਵਾਪਰੂਗਾ। ਇਸ ਕਰਕੇ ਪਰਦੇ ਤੋਂ ਬਾਹਰ ਆ ਕੇ ਅਲਾਇੰਸ ਕਰੋ। ਅੱਜ ਲੋਕਾਂ ਨੇ ਜਿਹੜਾ ਇਹਨਾਂ ਦਾ ਇੱਕ ਮੇਰੀ ਇਲੈਕਸ਼ਨ ਅਕਾਲੀ ਦਲ ਨਾਲ ਵੀ ਸੀ ਇੱਥੇ, ਤੁਸੀਂ ਸਾਰੇ ਜਾਣਦੇ ਹੋ, ਮੇਰੀ ਕਹਿਣ ਦੀ ਗੱਲ ਨਹੀਂ। ਮੇਰੀ ਇਲੈਕਸ਼ਨ ਝਾੜੂ ਵਾਲਿਆਂ ਨਾਲ ਸੀ, ਸਰਕਾਰ ਨਾਲ ਸੀ। ਜੇ ਕੋਈ ਟੀਚਰ ਲੱਗਾ ਸੀ ਤੇ ਡੀਓ ਨੇ ਫੋਨ ਕੀਤੇ ਆ, ਮੇਰੇ ਖਿਆਲ ਇੱਥੇ ਮੈਡਮ ਆ ਡੀਓ ਸ਼ਾਇਦ, ਉਹਨਾਂ ਨੇ ਫੋਨ ਕੀਤੇ ਟੀਚਰਾਂ ਨੂੰ। ਜੇ ਕੋਈ ਆਂਗਣਵਾੜੀ ਵਰਕਰ ਲੱਗੀ, ਉਹਨਾਂ ਨੂੰ ਅਫਸਰਾਂ ਦੇ ਟੈਲੀਫੋਨ ਗਏ ਆ, ਪੁਲਿਸ ਪ੍ਰਸ਼ਾਸਨ ਐਸਐਚਓ ਦੇ ਫੋਨ ਗਏ ਆ, ਡੀਐਸਪੀਆਂ ਦੇ ਫੋਨ ਗਏ ਆ, ਔਰ ਜਿਹੜੇ ਜਿਹੜੇ ਡਿਪਾਰਟਮੈਂਟ 'ਚ ਮੁਲਾਜ਼ਮ ਲੱਗਾ ਸੀ ਉਹਨਾਂ ਦੇ ਟੈਲੀਫੋਨ ਗਏ ਆ। ਔਰ ਇੱਥੋਂ ਇੰਨਾ ਜ਼ੋਰ ਲਾਇਆ ਕਿ ਇਹ ਸੀਟ ਭਾਵੇਂ ਕੁਛ ਹੋ ਜੇ, ਪਾੜਾ ਜਿੱਤਣਾ ਨਹੀਂ ਚਾਹੀਦਾ, ਨਾ ਇਹਦਾ ਬੰਦਾ ਜਿੱਤਣਾ ਚਾਹੀਦਾ। ਇਸ ਪਵਿੱਤਰ ਮੰਦਿਰ ਦੇ ਅੱਗੇ ਖੜ੍ਹੇ ਹਾਂ, ਹਮੇਸ਼ਾ ਇੱਥੋਂ ਨਤਮਸਤਕ ਹੋ ਕੇ ਜਾਈਦਾ। ਜਿਸ ਦਿਨ ਫਾਈਲ ਜਮ੍ਹਾਂ ਕਰਾਈ ਸੀ, ਉਸ ਦਿਨ ਵੀ ਇੱਥੇ ਫਾਈਲ ਆਪਣੇ ਬਜਰੰਗ ਬਲੀ ਜੀ ਦੇ ਪੈਰਾਂ ਦੇ ਵਿੱਚ ਹਨੂਮਾਨ ਜੀ ਦੇ ਚਰਨਾਂ ਦੀ ਰੱਖ ਕੇ, ਉਹਨਾਂ ਦਾ ਆਸ਼ੀਰਵਾਦ ਪੰਡਤ ਜੀ ਕੋਲ ਲੈ ਕੇ ਤੇ ਅਸੀਂ ਉਹ ਜਿਹੜੀ ਫਾਈਲ ਵਰੁਣ ਸ਼ਰਮਾ ਦੀ ਜਿਹੜੀ ਜਮ੍ਹਾਂ ਕਰਾਈ ਸੀ, ਅੱਜ ਜਿੱਤਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਇੱਥੇ ਆ ਕੇ ਫਿਰ ਨਤਮਸਤਕ ਹੋਏ ਆ। ਔਰ ਉਸ ਤੋਂ ਬਾਅਦ ਮੈਂ ਗੁਰਦਾਸਪੁਰ ਦੀ ਸੰਗਤ ਦਾ ਜਿੰਨਾ ਧੰਨਵਾਦ ਕਰਨਾ ਓਨਾ ਹੀ ਥੋੜ੍ਹਾ ਆ, ਕਿਉਂਕਿ ਜਿਹੜਾ ਮਾਣ ਇਹਨਾਂ ਨੇ ਅੱਜ ਦਿੱਤਾ ਆ, ਇਹਨੂੰ ਫਲ 2027 'ਚ ਐਡਾ ਵੱਡਾ ਹੁਣ ਪੈਣਾ ਆ, ਕਿਉਂਕਿ ਪਾਰਟੀ ਵੀ ਸਮਝੇਗੀ ਕਿ ਜਿਹੜੇ ਲੋਕ ਇੰਨਾ ਪਿਆਰ ਕਰਦੇ ਆ, ਇੱਕ ਸਿੰਗਲ ਵਾਰਡ ਦੇ ਵਿੱਚ ਇਲੈਕਸ਼ਨ, ਇਹ ਵੀ ਨਹੀਂ ਵੀ ਇੱਥੇ ਪੰਜ ਸੱਤ ਵਾਰਡਾਂ ਦੀ ਇਲੈਕਸ਼ਨ ਆ, ਤੇ ਤੁਸੀਂ ਸਮਝ ਸਕਦੇ ਹੋ ਕਿ ਇੱਕ ਸਿੰਗਲ ਵਾਰਡ ਦੇ ਵਿੱਚ ਇਲੈਕਸ਼ਨ ਦੇ ਨਾਲ ਸਰਕਾਰ ਨਾਲ ਟਾਕਰਾ ਲਾਉਣਾ, ਮੱਥਾ ਲਾਉਣਾ ਔਰ ਮੱਥਾ ਲਾਉਣਾ। ਮੇਰੀ ਇਲੈਕਸ਼ਨ ਜਿਹੜੀ ਆ, ਮੈਂ ਅੱਜ ਤੱਕ ਓਪਨਲੀ ਕਹਿਣਾ, ਜ਼ਿੰਦਗੀ ਦੇ ਵਿੱਚ ਅੱਜ 7 ਸਾਲ ਤੋਂ ਵੱਧ ਸਮਾਂ ਹੋ ਗਿਆ ਨਾ ਸਰਕਾਰ 'ਚ ਕਿੰਨੀਆਂ ਬਾਈ ਇਲੈਕਸ਼ਨਾਂ ਆਈਆਂ, ਕੋਈ ਮੁਲਾਜ਼ਮ ਇਹ ਕਹਿ ਦੇ ਕਿ ਬਰਿੰਦਰ ਪਾੜੇ ਨੇ ਅੱਜ ਤੱਕ ਕਿਸੇ ਅਫਸਰ ਦਾ ਸਾਥ ਲਿਆ ਹੋਏ, ਆਪਣੀ ਸਰਕਾਰਾਂ ਦਾ ਸਾਥ ਲਿਆ ਕੇ ਇਲੈਕਸ਼ਨ ਲੜੀ ਹੋਵੇ। ਮੈਂ ਅੱਜ ਵੀ ਲੋਕਾਂ ਨੂੰ ਕਹਿਣਾ, ਤੁਹਾਡੇ ਅਗਾੜੀ ਸੀਸ ਝੁਕਦਾ, ਔਰ ਮੈਂ ਇਹ ਕਹਾਂਗਾ, ਜਿਹੜਾ ਲੀਡਰ, ਚਾਹੇ ਉਹ ਬਰਿੰਦਰ ਪਾੜਾ ਹੋਏ, ਕਿਸੇ ਮੁਲਾਜ਼ਮ ਨੂੰ, ਕਿਸੇ ਵਪਾਰੀ ਨੂੰ ਦਬਕਾ ਮਾਰੇ ਵੋਟ ਲਈ, ਉਹਦੀ ਮਸ਼ੀਨ ਤੇ ਜਾ ਕੇ ਇਦਾਂ ਹੀ ਮੰਜੀ ਠੋਕਿਓ, ਚਾਹੇ ਮੈਂ ਹੋਵਾਂ ਚਾਹੇ ਕੋਈ ਹੋਵੇ ਜਿਹੜਾ ਗਲਤ ਕੰਮ ਕਰਦਾ, ਜਿੱਦਾਂ ਇਹਦੀ ਮੰਜੀ ਠੋਕੀ ਆ। ਪਰ ਮੈਂ ਨਾਲ ਆਪਣੇ ਵੱਲੋਂ ਇਹ ਜ਼ਰੂਰ ਸਿਫਾਰਿਸ਼ ਕਰਨੀ ਚਾਹੂੰਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਔਰ ਇਹਨਾਂ ਦੇ ਜਿਹੜੇ ਉਹ ਡਾਕਟਰ ਸਾਹਿਬ ਕਿਹੜੇ ਆ ਉੱਥੋਂ, ਸੰਦੀਪ ਪਾਠਕ ਜੀ, ਔਰ ਸਮੁੱਚੇ ਇਹਨਾਂ ਦੀ ਪਾਰਟੀ ਨੂੰ ਜ਼ਰੂਰ ਇਹ ਬੇਨਤੀ ਕਰਾਂਗਾ ਕਿ ਜਿਹੜੀ ਚੇਅਰਮੈਨੀ ਸਾਡੇ ਇੱਥੋਂ ਦੇ ਸਾਹਿਬ ਬਹਾਦਰ ਨੂੰ ਦਿੱਤੀ ਆ, ਬਹੁਤ ਵਾਰ ਤੁਸੀਂ ਚੈੱਕ ਕਰ ਲਿਆ, ਮੈਂ ਇਹ ਨਹੀਂ ਕਹਿਣ ਲੱਗਾ ਖੋਹ ਲਿਓ, ਮੈਂ ਇਹ ਕਹਿਣ ਲੱਗਾ ਕੈਬਨਿਟ ਰੈਂਕ ਦਿਓ, ਕੈਬਨਿਟ ਰੈਂਕ ਦਿਓ ਔਰ ਉਹਨਾਂ ਨੂੰ 2027 ਦਾ ਅੱਜ ਚਿਹਰਾ ਅਨਾਉਂਸ ਕਰੋ। ਮੈਂ ਤੁਹਾਡੇ ਪੈਰ ਧੋ ਧੋ ਪੀਊਂਗਾ ਜੇ ਤੁਸੀਂ 27 ਦਾ ਚਿਹਰਾ ਅੱਜ ਅਨਾਉਂਸ ਕਰਦੇ ਹੋ ਤੇ। ਸੋ ਇਸ ਕਰਕੇ ਮੇਰੀ ਇਹ ਸਿਫਾਰਿਸ਼ ਜ਼ਰੂਰ ਭਗਵੰਤ ਮਾਨ ਜੀ ਤੇ ਡਾਕਟਰ ਸੰਦੀਪ ਪਾਠਕ ਜੀ ਮੰਨਣ, ਕਿਉਂਕਿ ਇਹ ਵਿਰੋਧੀਆਂ ਦੀ ਸਿਫਾਰਿਸ਼ ਚੰਗੀ ਤੇ ਮੰਨ ਲੈਣੀ ਚਾਹੀਦੀ ਹੈ, ਉਹ ਚੰਗੀ, ਕਿਉਂਕਿ ਹੋਰ ਤੇ ਕੋਈ ਮੰਨਦੇ ਨਹੀਂ, ਕਿਉਂਕਿ ਜਿੱਥੇ ਡਿਵੈਲਪਮੈਂਟ ਕਰਨੇ ਆ ਉੱਥੇ ਹੀ ਪੰਗਾ ਆ। ਹੁਣ ਚੌਂਕ ਬਣਾ ਰਹੇ ਆ, ਭਾਈ ਲਾਲੋ ਚੌਂਕ, ਦੱਸੋ ਸਾਡੀਆਂ ਗੱਡੀਆਂ ਲੰਘਣੀਆਂ ਉੱਥੋਂ? ਆ ਤੁਸੀਂ ਕਾਲੀਆ ਜੀ ਰੋਜ਼ ਲਾਈਵ ਹੋ ਜਾਂਦੇ ਹੋ ਜਾ ਕੇ, ਇੱਥੇ ਵਿਜੇ ਜੀ ਰੋਜ਼ ਲਾਈਵ ਹੋ ਜਾਂਦੇ ਆ ਜਾ ਕੇ, ਟ੍ਰੈਫਿਕ ਜਾਮ ਹੋ ਗਿਆ, ਟ੍ਰੈਫਿਕ ਜਾਮ ਹੋ ਗਿਆ। ਕੀ ਗੱਲ, ਪਾੜੇ ਦੀਆਂ ਗੱਡੀਆਂ ਲੰਘਦੀਆਂ ਉੱਥੋਂ? ਜੇ ਅਸੀਂ ਇਨੀਸ਼ੀਏਟਿਵ ਲਿਆ, ਭਾਈ ਲਾਲੋ ਚੌਂਕ ਉੱਥੇ ਬਣਾਉਣ ਦਾ ਅਸੀਂ ਗੱਲ ਕੀਤੀ ਆ, ਰਾਤ 3 ਵਜੇ ਤੱਕ ਡਿਪਟੀ ਕਮਿਸ਼ਨਰ ਗੁਰਦਾਸਪੁਰ, ਮੈਂ ਸਿੱਧੇ ਨਾਂ ਲੈਣਾ, ਡਿਪਟੀ ਕਮਿਸ਼ਨਰ ਗੁਰਦਾਸਪੁਰ ਔਰ ਸਾਰੇ ਪ੍ਰਸ਼ਾਸਨ ਨੇ ਸੁੱਤੇ ਨਹੀਂ ਰਾਤ ਕਿ ਬਹਿਲ ਸਾਹਿਬ ਕਹਿੰਦੇ ਚੌਂਕ ਨਹੀਂ ਬਣਨ ਦੇਣਾ। ਚੌਂਕ ਬਣਾਉਣਾ, ਮਰਨਾ ਪਊ ਮਰਜੂ ਚੌਂਕ 'ਚ, ਚੌਂਕ ਬਣੂਗਾ ਗੁਰਦਾਸਪੁਰ ਦਾ। ਮੈਂ ਤੁਹਾਨੂੰ ਕਹਿੰਦਾ ਕੱਲਾ ਲੜਾਈ ਲੜਾਂਗਾ ਕੱਲਾ। ਕਿਉਂ ਨਹੀਂ ਬਣਾਉਣ ਦੇਣਾ ਬਈ? ਲੋਕਾਂ ਦਾ ਚੌਂਕ, ਲੋਕ ਉੱਥੋਂ ਲੰਘਦੇ ਆ। ਟੈਕਨੀਕਲੀ ਗੱਲ ਕਰੋ ਮੇਰੇ ਨਾਲ, ਉੱਥੇ ਚੌਰਾਹਾ ਬਣਦਾ, ਜਦੋਂ ਤੁਸੀਂ ਫਲਾਈ ਹੋ ਉੱਥੋਂ ਅੰਡਰਬ੍ਰਿਜ ਤੋਂ ਲੰਘਦੇ ਹੋ, ਕਿੰਨੇ ਐਕਸੀਡੈਂਟ ਹੋਏ ਆ। ਇਹ ਡੀਸੀ ਸਾਹਿਬ ਤੁਸੀਂ ਲਿਖ ਕੇ ਦਿਓ ਵੀ ਜੇ ਇੱਥੋਂ ਕੋਈ ਬੰਦਾ ਮਰ ਗਿਆ ਮੈਂ ਜ਼ਿੰਮੇਵਾਰ ਆ। ਇਹਦੇ ਕੋਲ ਵੀ ਲਿਖਾਓ ਕਿ ਜੇ ਕੋਈ ਬੰਦਾ ਮਰ ਗਿਆ ਜਾਂ ਜ਼ਿੰਮੇਵਾਰ ਅਸੀਂ ਪੂਰ ਦਿੰਦੇ ਆ। ਹੱਦ ਹੋ ਗਈ ਯਾਰ, ਕੋਈ ਗੱਲ ਬੰਦਿਆਂ ਵਾਲੀ ਰਹੀ ਨਹੀਂ। ਦੇਖੋ, ਬਰਦਾਸ਼ਤ ਦੀ ਕੋਈ ਲਿਮਿਟ ਹੁੰਦੀ ਆ, ਉਹ ਜਿੰਨਾ ਚਿਰ ਕਰ ਸਕਦੇ ਸੀ ਕੀਤੀ ਆ। ਚੌਂਕ ਵੀ ਬਣੇਗਾ ਔਰ ਡਿਵੈਲਪਮੈਂਟ ਦੇ ਕੰਮ ਇਦਾਂ ਹੀ ਜਾਰੀ ਰਹਿਣਗੇ। ਨਾ ਅਸੀਂ ਕੱਲ੍ਹ ਡਰੇ ਇਹਨਾਂ ਲੋਕਾਂ ਤੋਂ, ਨਾ ਅਸੀਂ ਪਰਸੋਂ ਡਰੀਏ ਤੇ ਨਾ ਰਹਿੰਦੀ ਜ਼ਿੰਦਗੀ ਤੱਕ ਡਰੀਏ। ਡਰਨਾ ਇੱਕ ਜਿੱਥੇ ਖੜੇ ਆ ਪਰਮਾਤਮਾ ਕੋਲ, ਤੇ ਇੱਕ ਮੈਂ ਡਰਦਾ ਆਪਦੀ ਸੰਗਤ ਤੋਂ, ਜਿਨ੍ਹਾਂ ਦੇ ਕਰਕੇ ਇੱਕ ਛੋਟਾ ਜਿਹਾ ਨਿਮਾਣੇ ਜਿਹੇ ਨੂੰ ਇਹਨਾਂ ਨੇ ਮੌਕਾ ਦਿੱਤਾ ਇੱਥੋਂ ਦੀ ਸੇਵਾ ਕਰਨ ਦਾ ਦੂਜੀ ਵਾਰ। ਔਰ ਤੁਸੀਂ ਇਹ ਸਮਝ ਸਕਦੇ ਹੋ ਜਿੰਨਾ ਕੂੜ ਪ੍ਰਚਾਰ ਇਸ ਵਾਰਡ ਦੇ ਵਿੱਚ ਇਹਨਾਂ ਲੋਕਾਂ ਨੇ ਕੀਤਾ, ਇੱਥੋਂ ਤੱਕ ਕਿਹਾ ਕਿ ਪਾੜੇ ਦੇ ਧੌਣ 'ਚ ਕਿੱਲੀ ਆ 29 ਵਾਲੀ, ਕੱਢ ਦਿਓ ਐਰਕਾ 29 ਨਾ ਹੋਇਓ। ਉਹ ਗੱਲ ਸੁਣ ਲਓ ਓਏ, ਇਹੋ ਹੀ ਗੱਲ 22 'ਚ ਤੇ 17 'ਚ ਵੀ ਬਹੁਤ ਲੋਕਾਂ ਨੇ ਝੂਠ ਬੋਲਿਆ, ਮੇਰੀ ਕਿੱਲੀ ਹੈ ਹੀ ਨਹੀਂ, ਮੇਰੀ ਤੇ ਧੌਣ ਵੇ। ਕੋਈ ਜੁੱਤੀ ਪਾਲਸ਼ ਕਰਨ ਵਾਲਾ ਰਿਕਸ਼ੇ ਵਾਲਾ ਵੀ ਧੌਣ ਨੂੰ ਵਲ ਪਾ ਦਿੰਦਾ ਫੜ ਕੇ ਜਦੋਂ ਮੇਰੀ ਜੱਫੀ ਪਾਉਂਦਾ। ਇਹਦੇ 'ਚ ਕਿੱਲੀ ਹੈ ਨਹੀਂ, ਭਾਵੇਂ ਆਪਰੇਸ਼ਨ ਕਰਕੇ ਵੇਖ ਲਓ, ਜੇ ਕਿੱਲੀ ਹੈ ਨਹੀਂ ਤੇ ਅੱਜ ਇੱਕ ਬਾਈ ਇਲੈਕਸ਼ਨ ਜਿਹੜੀ ਆ ਸਰਕਾਰ ਨਾਲ ਤੇ ਅਕਾਲੀ ਦਲ ਨਾਲ ਲੜ ਕੇ ਵੀ ਜਿੱਤ ਗਿਆ। ਸੋ ਮੈਂ ਲੋਕਾਂ ਨੂੰ ਇਹੋ ਬੇਨਤੀ ਕਰਾਂਗਾ, ਇਹੋ ਜਿਹੇ ਲੋਕਾਂ ਨੂੰ ਜਿਸ ਤਰ੍ਹਾਂ ਤੁਸੀਂ ਮੂੰਹ ਤੋੜ ਜਵਾਬ ਦਿੱਤਾ, ਆਉਣ ਵਾਲੇ ਸਮੇਂ 'ਚ ਇਹਦੇ ਨਾਲ ਬਾਕੀ ਵੀ ਬੰਦਿਆਂ ਦਾ ਜਿਹੜਾ ਮਨੋਬਲ ਵੱਧਦਾ ਕਿ ਕੰਮ ਦੀਆਂ ਵੋਟਾਂ ਪੈਂਦੀਆਂ ਨੇ। ਸੋ ਮੈਂ ਇੱਕ ਵਾਰ ਫੇਰ ਸਮੁੱਚੇ ਮੀਡੀਆ ਦਾ, ਪੁਲਿਸ ਪ੍ਰਸ਼ਾਸਨ ਦਾ, ਉਹਨਾਂ ਦਾ ਵੀ ਧੰਨਵਾਦ, ਜਿੰਨੀ ਕੁ ਉਹਨਾਂ ਦੀ ਅੱਖ ਦੀ ਸ਼ਰਮ ਰੱਖੀ ਤੇ ਓਨਾ ਕੁ ਉਹਨਾਂ ਦਾ ਧੰਨਵਾਦ ਨਹੀਂ।